ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਵਿਚਾਰ ਅਧੀਨ ਹੈ ਜੀ, ਅਉਗਣ ਜਾਂ ਬੁਰਾਈਆਂ। ਇਸ ਵਿਸ਼ੇ ਦੀ ਲੜੀ ਵਿੱਚ ਅੱਜ ਅਸੀਂ ਇੱਕ ਹੋਰ ਔਗਣ, ਜਿਸ ਨੂੰ ਉਸਤਤ ਕਿਹਾ ਜਾਂਦਾ ਹੈ, ਉਸਤਤ, ਇਸ ਦੀ ਬਾਰੇ ਗੁਰਬਾਣੀ ਦੀ ਰੋਸ਼ਨੀ ਵਿੱਚ ਸਾਨੂੰ ਕੀ ਸੇਧ ਮਿਲਦੀ ਹੈ, ਇਹ ਵਿਚਾਰ ਸਾਂਝੇ ਕਰਾਂਗੇ। ਇੱਕ ਤਾਂ ਉਸਤਤ ਪਰਮਾਤਮਾ ਦੀ ਕਰਨੀ, ਸਿਫਤ ਸਲਾਹ ਕਰਨੀ। ਇਸ ਉਸਤਤ ਦੇ ਲਈ ਇੱਕ ਸਿੱਖ ਨੂੰ ਹੁਕਮ ਹੈ ਕਿ ਪਰਮਾਤਮਾ ਦੀ ਉਸਤਤ ਕਰਨੀ ਚਾਹੀਦੀ ਹੈ, ਰੱਬੀ ਗੁਣਾਂ ਦਾ ਗਾਇਨ ਕਰਨਾ ਚਾਹੀਦਾ, ਵਿਚਾਰਨੇ ਚਾਹੀਦੇ ਨੇ, ਕਿਉਂਕਿ ਜਿਸ ਦੇ ਗੁਣਾਂ ਦੀ ਸਾਂਝ ਕਰੀਏ, ਉਹ ਗੁਣ ਇਨਸਾਨ ਵਿੱਚ ਸਮਾ ਜਾਂਦੇ ਨੇ। ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆ। ਪਰਮਾਤਮਾ ਦੀ ਉਸਤਤ ਤੇ ਵੈਸੇ ਕੀਤੀ ਨਹੀਂ ਜਾ ਸਕਦੀ, ਉਹ ਬਹੁਤ ਗੁਣਾਂ ਦਾ ਮਾਲਕ ਹੈ, ਬੇਅੰਤ ਗੁਣਾਂ ਦਾ ਮਾਲਕ ਹੈ। ਅਸੀਂ ਆਪਣੀ ਸੋਚ ਸਮਝ ਅਨੁਸਾਰ ਕੁਝ ਹੀ ਗੁਣਾਂ ਦੀ ਉਸਤਤ ਕਰ ਸਕਦੇ ਹਾਂ। ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆ, ਮੂੰਹ ਤੋਂ ਤੇਰੀ ਉਸਤਤ ਕੀਤੀ ਨਹੀਂ ਜਾ ਸਕਦੀ ਪਰਮਾਤਮਾ। ਮੋਹੀ ਦੇਖ ਦਰਸ਼ ਨਾਨਕ ਬਲਿਹਾਰੀਆ। ਜਿਨ੍ਹਾਂ ਨੇ ਉਸ ਪ੍ਰਭੂ ਦੇ ਦਰਸ਼ਨ ਕੀਤੇ, ਉਸ ਨੂੰ ਅਨੁਭਵ ਕੀਤਾ, ਉਹ ਬਲਿਹਾਰ ਹੀ ਜਾਂਦੇ ਨੇ, ਸਦਕੇ ਹੀ ਜਾਂਦੇ ਨੇ। ਪਰ ਉਹਨਾਂ ਨੂੰ ਐਸਾ ਲੱਗਦਾ ਹੈ ਕਿ ਪਰਮਾਤਮਾ ਤੇ ਬਹੁਤ ਗੁਣਾਂ ਦਾ ਮਾਲਕ ਹੈ, ਉਹਦੀ ਉਸਤਤ ਕਰਨੀ ਬਹੁਤ ਕਠਿਨ ਕੰਮ ਹੈ। ਕਰ ਕਿਰਪਾ ਕਰੋ ਪ੍ਰਭ ਦਾਤ, ਤੁਮਰੀ ਉਸਤਤ ਕਰੂੰ ਦਿਨ ਰਾਤ। ਗੁਰੂ ਸਾਹਿਬ ਇੱਥੇ ਪੰਜਵੇਂ ਪਾਤਸ਼ਾਹ ਜੀ ਇਹ ਦਾਤ ਮੰਗ ਰਹੇ ਨੇ ਕਿ ਤੁਮਰੀ ਉਸਤਤ ਕਰੂੰ ਦਿਨ ਰਾਤ, ਕਰ ਕਿਰਪਾ ਕਰੋ ਪ੍ਰਭ ਦਾਤ, ਇਹ ਦਾਤ ਮੈਨੂੰ ਬਖਸ਼, ਇਹ ਮੈਨੂੰ ਦਾਨ ਬਖਸ਼ ਕਿ ਮੈਂ ਦਿਨ ਰਾਤ ਤੇਰੀ ਉਸਤਤ ਕਰਦਾ ਰਹਾਂ, ਤੇਰੀ ਸਿਫਤ ਸਲਾਹ ਕਰਦਾ ਰਹਾਂ। ਉਸਤਤ ਕਰੇ ਸੇਵਕ ਮੁਨ ਕੇਤੇ, ਤੇਰਾ ਅੰਤ ਨ ਕਥੂੰ ਪਾਈਐ। ਤੇਰੀ ਉਸਤਤ ਕਰਨ ਨਾਲ ਕੋਈ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਤੇਰੇ ਗੁਣਾਂ ਦਾ ਖਾਤਮਾ ਨਹੀਂ ਹੁੰਦਾ। ਤੂੰ ਇਤਨਾ ਗੁਣੀ ਨਿਧਾਨ ਹੈ, ਇਤਨੀਆਂ ਸ਼ਕਤੀਆਂ ਤਾਕਤਾਂ ਦਾ ਮਾਲਕ ਹੈ ਕਿ ਉਹਦਾ ਅੰਤ ਪਾਰਾਵਾਰ ਨਹੀਂ ਹੈ। ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਦ ਬਲ ਜਾਈਐ। ਅਸੀਂ ਸੇਵਕ ਤੇਰੇ ਤੋਂ ਸਦਾ ਵਾਸਤੇ ਬਲਿਹਾਰ ਹੀ ਜਾ ਸਕਦੇ ਹਾਂ, ਤੂੰ ਤੇ ਸੁੱਖਾਂ ਦਾ ਦਾਤਾ ਹੈ। ਸੁਖ ਦਾਤੇ ਦੁੱਖ ਭੰਜਨ ਸੁਆਮੀ, ਦੁੱਖਾਂ ਦਾ ਨਾਸ ਕਰਨ ਵਾਲਾ, ਸੁੱਖਾਂ ਦਾ ਦਾਤਾ ਹੈ। ਜਨ ਨਾਨਕ ਸਦ ਬਲ ਜਾਈਐ। ਮੈਂ ਸੇਵਕ ਨਾਨਕ ਤੇਰੇ ਤੋਂ ਸਦਾ ਵਾਸਤੇ ਬਲਿਹਾਰ ਜਾਂਦਾ, ਸਦਕੇ ਜਾਂਦਾ ਹਾਂ। ਸਭ ਹਰ ਕੀ ਕਰੋ ਉਸਤਤ, ਜਿਨ ਗਰੀਬ ਅਨਾਥ ਰਾਖ ਲਿਓ ਏ। ਜਿਹੜਾ ਪਰਮਾਤਮਾ ਗਰੀਬਾਂ, ਅਨਾਥਾਂ, ਨਿਆਸਰਿਆਂ ਦਾ ਵੀ ਆਸਰਾ ਬਣ ਜਾਂਦਾ ਹੈ, ਉਹਨਾਂ ਤੇ ਵੀ ਮਿਹਰ ਕਰਦਾ ਹੈ, ਉਸ ਪਰਮਾਤਮਾ ਦੀ ਉਸਤਤ ਕਰੋ। ਬਈ ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ। ਜਿਹੜਾ ਧਰਮੀ ਦੀ ਸਦਾ ਜੈ ਜੈਕਾਰ ਕਰਦਾ ਹੈ, ਪਾਪੀਆਂ ਨੂੰ ਕਈ ਕਿਸਮ ਦੀ ਸਜ਼ਾਵਾਂ ਦੇ ਕੇ ਉਹਨਾਂ ਨੂੰ ਵੀ ਸਿੱਧੇ ਰਸਤੇ ਪਾਉਣ ਦਾ ਯਤਨ ਕਰਦਾ ਹੈ। ਹਰ ਤੇਰੀ ਸਭ ਕਰੇ ਉਸਤਤ, ਜਿਨ ਫਾਥੇ ਕਾਂਢਿਆ। ਸਾਰੇ ਤੇਰੀ ਸਿਫਤ ਕਰਦੇ ਨੇ ਪਰਮਾਤਮਾ, ਜਿਨ੍ਹਾਂ ਨੂੰ ਤੂੰ ਵਿਕਾਰਾਂ ਵਿੱਚ ਫਸੇ ਹੋਏ, ਹਉਮੈ ਦੇ ਜਾਲ ਵਿੱਚ ਫਸੇ ਹੋਏ ਬਾਹਰ ਕੱਢਦਾ ਹੈ, ਮੁਕਤ ਕਰਦਾ ਹੈ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਇ। ਪਰਮਾਤਮਾ, ਤੇਰੀ ਉਸਤਤ ਤੇ ਤੇਰੇ ਨਾਲ ਜੁੜਿਆਂ ਹੀ ਹੋ ਸਕਦੀ ਹੈ। ਆਮ ਤੌਰ ਤੇ ਇਨਸਾਨ ਇਹ ਕਹਿੰਦਾ ਹੈ ਕਿ ਜਿਵੇਂ ਕਿਸੇ ਸ਼ਾਇਰ ਨੇ ਕਿਹਾ, "खुदी को कर बुलंद इतना कि हर तकदीर से पहले खुदा बंदे से पूछे, बता तेरी रज़ा क्या है।" ਬਈ ਆਪਣੇ ਆਪ ਨੂੰ, ਖੁਦੀ ਨੂੰ, ਆਤਮਿਕ ਜੀਵਨ ਨੂੰ ਇਤਨਾ ਬੁਲੰਦ ਕਰ। ਲੇਕਿਨ ਗੁਰਬਾਣੀ ਦਾ ਸਿਧਾਂਤ ਇਹਦੇ ਉਲਟ ਹੈ। ਇਨਸਾਨ ਪ੍ਰਭੂ ਦੀ ਮਿਹਰ ਤੋਂ ਬਿਨਾਂ, ਰੱਬੀ ਦਾਤ ਤੋਂ ਬਿਨਾਂ ਆਪਣੇ ਆਪ ਵਿੱਚ ਉੱਚਾ ਹੋ ਨਹੀਂ ਸਕਦਾ, ਆਪਣੀ ਆਤਮਿਕ ਗਤੀ ਅਵਸਥਾ ਉੱਚੀ ਬਣਾ ਹੀ ਨਹੀਂ ਸਕਦਾ ਰੱਬ ਦੀ ਮਿਹਰ ਤੋਂ ਬਿਨਾਂ। ਤੇ ਜਿਤਨੀ ਦੇਰੀ ਬੰਦੇ ਅੰਦਰ ਆਪਣੀ ਖੁਦੀ ਟਿਕੀ ਹੋਈ ਹੈ, ਆਪਣੀ ਮੈਂ ਟਿਕੀ ਹੋਈ ਹੈ, ਇਤਨੀ ਦੇਰੀ ਉਹ ਪਰਮਾਤਮਾ ਨੂੰ ਅਨੁਭਵ ਨਹੀਂ ਕਰ ਸਕਦਾ। ਇੱਥੇ ਦੇ ਮਾਰਗ ਇਹ ਹੈ ਕਿ ਖੁਦੀ ਮਿਟੀ ਤਬ ਸੁਖ ਭਏ। ਜਦੋਂ ਖੁਦੀ ਮਿਟੇਗੀ, ਤਬ ਸੁਖ ਭਏ, ਮਨ ਤਨ ਭਏ ਅਰੋਗ। ਫਿਰ ਜਾ ਕੇ ਮਨ ਤਨ ਅਰੋਗ ਹੋ ਜਾਣਗੇ ਵਿਕਾਰਾਂ ਤੋਂ। ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੈ ਜੋਗ। ਫਿਰ ਇਹ ਦ੍ਰਿਸ਼ਟ ਆਏਗਾ ਕਿ ਉਸਤਤ ਕਰਨ ਯੋਗ ਤੇ ਕੇਵਲ ਇੱਕ ਪਰਮਾਤਮਾ ਹੀ ਹੈ, ਉਹੀ ਗੁਣਾਂ ਦਾ ਖਜ਼ਾਨਾ ਹੈ, ਉਸੇ ਦੇ ਗੁਣ ਗਾਉਣੇ, ਉਸੇ ਦੀ ਉਸਤਤ ਕਰਨੀ ਫਬਦੀ ਹੈ। ਹੱਥ ਕਲਮ ਅਗੰਮ ਮਸਤਕ ਲਿਖਾਵਤੀ, ਉਰਝ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆ, ਮੋਹਿ ਦੇਖ ਦਰਸ਼ ਨਾਨਕ ਬਲਿਹਾਰੀਆ। ਤੇਰੀ ਉਸਤਤ ਕਹੀ ਨਹੀਂ ਜਾ ਸਕਦੀ ਪ੍ਰਭੂ, ਤੂੰ ਤੇ ਅਗੰਮ ਹੈ, ਕੋਈ ਕਲਮ, ਕੋਈ ਸਿਆਹੀ ਤੇਰੇ ਗੁਣਾਂ ਦਾ ਅੰਤ ਪਾਰਾਵਾਰ ਨਹੀਂ ਪਾ ਸਕਦੀ। ਇਸ ਲਈ ਭਾਈ ਪ੍ਰਭੂ ਦੀ ਉਸਤਤ ਕਰਨੀ ਹੀ ਗੁਰਮਤਿ ਵਿੱਚ ਬੜੀ ਪ੍ਰਵਾਨ ਹੈ। ਉਸਤਤ ਕਰੇ ਅਨੇਕ ਜਨ ਅੰਤ ਨਾ ਪਾਰਾਵਾਰ। ਕਿਤਨੇ ਜੀਵ ਤੇਰੇ ਗੁਣ ਗਾਉਂਦੇ ਨੇ, ਤੇਰੀ ਸਿਫਤ ਕਰਦੇ ਨੇ, ਇਹ ਕੋਈ ਅੰਤ ਪਾਰਾਵਾਰ ਨਹੀਂ। ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨੇਕ ਪ੍ਰਕਾਰ। ਜਿਸ ਪਰਮਾਤਮਾ ਨੇ ਅਨੇਕਾਂ ਕਿਸਮਾਂ ਦੀ, ਅਨੇਕ ਪ੍ਰਕਾਰ ਦੀ ਰਚਨਾ ਰਚੀ ਹੈ, ਇਸ ਰਚਨਾ ਵਿੱਚ ਬੇਅੰਤ ਜੀਵ ਜੰਤ, ਈਵਨ ਕਿ ਅੱਗ, ਪਾਣੀ, ਹਵਾ, ਤੱਤਵ ਵੀ ਉਹਦੇ ਗੁਣ ਗਾ ਰਹੇ ਨੇ। ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੇ ਧਿਆਵੋ ਸਾਸ ਗਿਰਾਸ। ਸਵਾਸ ਸਵਾਸ ਉਸ ਪਰਮਾਤਮਾ ਦਾ ਨਾਮ ਜਪਦੇ ਰਿਹਾ ਕਰੋ, ਉਸ ਦੀ ਉਸਤਤ ਦਿਨ ਰਾਤ ਕਰਦੇ ਰਿਹਾ ਕਰੋ। ਇਹ ਗੁਰਬਾਣੀ ਵਿੱਚ ਸਾਨੂੰ ਹਦਾਇਤਾਂ ਨੇ। ਉਸਤਤ ਮਨ ਮੈਂ ਕਰ ਨਿਰੰਕਾਰ, ਉਸ ਨਿਰੰਕਾਰ ਦੀ ਉਸਤਤ ਕਰੋ, ਕਿਸੇ ਦਿਸਦੇ ਪਦਾਰਥ ਦੀ ਨਹੀਂ। ਦਿਸਦੇ ਪਦਾਰਥ, ਦਿਸਦੀਆਂ ਵਸਤੂਆਂ, ਦਿਸਦੀਆਂ ਹਸਤੀਆਂ ਸਭ ਵਿਨਾਸ਼ਵਾਨ ਹਨ। ਤੇ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਤੇ ਉਸ ਉਸਤਤ ਦੇ ਰਾਹੀਂ ਆਪਣਾ ਵਿਵਹਾਰ ਸੱਚਾ ਬਣਾ ਲੈ, ਕਿਉਂਕਿ ਸੱਚੇ ਨੂੰ ਸੱਚੇ ਵਿਵਹਾਰ ਵਾਲੇ, ਸੱਚੇ ਜੀਵਨ ਵਾਲੇ ਹੀ ਪਸੰਦ ਆਉਂਦੇ ਨੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇੱਕ ਚਿੱਤ ਹੋ ਕੇ, ਇੱਕ ਮਨ ਹੋ ਕੇ, ਦੁਚਿੱਤੇਪਣ ਵਿੱਚ ਨਹੀਂ, ਪੂਰਨ 100% ਵਿਸ਼ਵਾਸ ਨਾਲ ਉਸ ਪਰਮਾਤਮਾ ਦੀ ਸਿਫਤ ਸਲਾਹ ਨੂੰ ਸਮਝੋ, ਉਸ ਨੂੰ ਕਰੋ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਐਸੇ ਪਰਮਾਤਮਾ ਦੀ ਉਸਤਤ ਕਰੋ ਜੀ। ਤੋ ਉਹਦੀ ਉਸਤਤ ਪੂਰੀ ਤੌਰ ਤੇ ਕੀਤੀ ਨਹੀਂ ਜਾ ਸਕਦੀ। ਦੂਜੇ ਪਾਸੇ ਇੱਕ ਉਸਤਤ ਹੈ, ਜਿਹੜੀ ਉਸਤਤ ਬੰਦਾ ਬੰਦੇ ਦੀ ਕਰਦਾ ਹੈ। ਔਰ ਇੱਥੇ ਬੰਦੇ ਦੀ ਪਰਮਾਤਮਾ ਦੀ ਉਸਤਤ ਕਰਨੀ ਫਬਦੀ ਹੈ, ਕਿਉਂਕਿ ਉਹ ਗੁਣਾਂ ਦਾ ਖਜ਼ਾਨਾ ਹੈ, ਗੁਣੀ ਨਿਧਾਨ ਹੈ। ਪਰ ਬੰਦਾ ਗੁਣਾਂ ਦਾ ਖਜ਼ਾਨਾ ਨਹੀਂ ਹੈ।
ਇਹ ਬੰਦਾ ਭੁੱਲਣਹਾਰ ਹੈ। ਤੋ ਅਸੀਂ ਕਿਸੇ ਦੇ ਵਿੱਚ ਕੋਈ ਗੁਣ ਸਮਝਦੇ ਹਾਂ, ਪਰ ਸਾਨੂੰ ਬੈਰੂਨੀ ਤੌਰ ਤੇ ਦਿਸਦਾ ਹੈ, ਉਹ ਕੀ ਪਤਾ ਅੰਦਰੋਂ ਗੁਣ ਨਾ ਹੋਵੇ, ਬਾਹਰੋਂ ਕੇਵਲ ਦਿਖਾਵਾ ਹੀ ਹੋਵੇ। ਇਸ ਲਈ ਬੰਦੇ ਨੂੰ ਬੰਦੇ ਦੀ ਸਿਫਤ ਕਰਨੀ ਫੱਬਦੀ ਨਹੀਂ। ਹਾਂ, ਤੁਹਾਡੇ ਨਾਲ ਕੋਈ ਭਲਾ ਕਰਮ ਕਰਦਾ, ਤੁਹਾਡੀ ਕਿਸੇ ਗੱਲੋਂ ਕੋਈ ਸਹਾਇਤਾ ਕਰਦਾ, ਉਹਦਾ ਧੰਨਵਾਦ ਜ਼ਰੂਰ ਕਰੋ, ਸ਼ੁਕਰੀਆ ਜ਼ਰੂਰ ਕਰੋ। ਇਹ ਇੱਕ ਇਨਸਾਨੀ ਫਰਜ਼ ਹੈ। ਲੇਕਿਨ ਅਸੀਂ ਕਈ ਦਫਾ ਐਸਾ ਹੁੰਦਾ ਕਿ ਕਿਸੇ 'ਚ ਕੋਈ ਗੁਣ ਨਹੀਂ, ਸਾਡਾ ਉਸ ਬੰਦੇ ਪ੍ਰਤੀ ਸਨੇਹ ਹੈ, ਅਸੀਂ ਐਵੇਂ ਝੂਠੀਆਂ ਵਡਿਆਈਆਂ ਵੀ ਕਰਦੇ ਹਾਂ, ਝੂਠੀਆਂ ਉਸਤਤਾਂ ਕਰਦੇ ਹਾਂ। ਜਿਹੜੀ ਕਿਸੇ ਦੀ ਝੂਠੀ ਉਸਤਤ ਕਰਨੀ, ਇਹ ਗੁਰਮਤਿ 'ਚ ਮਨ੍ਹਾ ਹੈ। ਉਸਤਤ ਨਿੰਦਾ ਦੋਊ ਤਿਆਗੈ, ਖੋਜੈ ਪਦ ਨਿਰਬਾਣਾ। ਜਿਤਨੀ ਨਿੰਦਿਆ ਬੁਰੀ, ਇਤਨੀ ਹੀ ਉਸਤਤ ਬੁਰੀ। ਕਿਸੇ ਨੂੰ ਆਪਣੇ ਆਤਮ ਗੁਣਾਂ ਤੋਂ ਘਟੀਆ ਕਰਕੇ ਦੱਸਣਾ, ਆਤਮ ਅਵਸਥਾ ਤੋਂ ਗਿਰਾ ਕੇ ਦੱਸਣਾ ਨਿੰਦਿਆ, ਤੇ ਕਿਸੇ ਦੀ ਆਤਮ ਅਵਸਥਾ ਤੋਂ ਉਸ ਨੂੰ ਉੱਚੇ ਵਡਿਆ ਕੇ ਦੱਸਣਾ, ਇਹ ਉਸਤਤ ਹੈ। ਤੇ ਦੋਵੇਂ ਮਨ੍ਹਾ ਕੀਤੀਆਂ ਨੇ, ਉਸਤਤ ਨਿੰਦਾ ਦੋਊ ਤਿਆਗੈ, ਦੋਨਾਂ ਦਾ ਤਿਆਗ ਕਰੇ, ਖੋਜੈ ਪਦ ਨਿਰਬਾਣਾ। ਅਸੀਂ ਆਮ ਤੌਰ ਤੇ ਨਿੰਦਿਆ ਤੇ ਮਾੜੀ ਸਮਝਦੇ ਹਾਂ, ਪਰ ਕਿਸੇ ਦੀ ਬੇਲੋੜੀ ਉਸਤਤ ਕਰਨੀ ਮਾੜੀ ਨਹੀਂ ਸਮਝਦੇ। ਗੁਰਮਤਿ ਦੋਵਾਂ ਨੂੰ ਇੱਕ ਸਮਾਨ ਹੀ ਮੰਨਿਆ। ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਇਹ ਖੇਲ ਕਠਨ ਹੈ ਕਿ ਕਿਸੇ ਦੀ ਬਿਲਾ ਵਜ੍ਹਾ ਉਸਤਤ ਕਰਨੀ ਅਸੀਂ ਛੱਡ ਦਈਏ, ਕਿਸੇ ਦੀ ਨਿੰਦਿਆ ਕਰਨੀ ਛੱਡ ਦਈਏ। ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ ਤਿਉ ਕੰਚਨ ਅਰ ਪੈਸਾ, ਉਸਤਤ ਨਿੰਦਾ ਇਹ ਸਮ ਜਾ ਕੈ, ਲੋਭ ਮੋਹ ਫੁਨ ਪੈਸਾ। ਜਿਸ ਬੰਦੇ ਦੇ ਉਸਤਤ ਤੇ ਨਿੰਦਿਆ ਦੋਏ ਸਮ ਮੰਨੇ, ਬਰਾਬਰ ਸਮਝਦਾ ਹੈ ਕਿ ਜਿਸ ਤਰ੍ਹਾਂ ਕਿਸੇ ਦੀ ਨਿੰਦਿਆ ਕਰਨੀ ਮਾੜੀ ਗੱਲ ਹੈ, ਕਿਸੇ ਦੀ ਬਿਲਾ ਵਜ੍ਹਾ ਦੀ ਉਸਤਤ ਕਰਨੀ, ਗੁਰਮੁਖ ਇਸ ਨੂੰ ਵੀ ਤਿਆਗਦਾ ਹੈ। ਉਸਤਤ ਨਿੰਦਾ ਗੁਰ ਸਮ ਜਾਨਾਈ, ਇਸ ਜੁਗ ਮੈਂ ਲਾਹਾ ਹਰ ਜਪ ਲੈ ਜਾਏ। ਪਰਮਾਤਮਾ ਨਾਮ ਜਪ ਕੇ, ਪਰਮਾਤਮਾ ਸੇ ਸਲਾਹ ਕਰਕੇ ਬੰਦਾ ਲਾਹਾ ਖੱਟ ਕੇ ਜਾ ਸਕਦਾ ਹੈ। ਬਾਕੀ ਦੁਨਿਆਵੀ ਲੋਕਾਂ ਦੀ ਉਸਤਤ ਨਿੰਦਿਆ ਜਿਹੜੀ ਕਰਨੀ ਹੈ, ਇਹ ਸ਼ੋਭਦੀ ਨਹੀਂ। ਗੁਰੂ ਨੌਵੇਂ ਪਾਤਸ਼ਾਹ ਵੀ, ਨਹਿ ਨਿੰਦਿਆ ਨ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿਆ ਨਿਆਰੋ, ਨਾਹਿ ਮਾਨ ਅਪਮਾਨਾ। ਇਹ ਬ੍ਰਹਮ ਗਿਆਨੀ ਦੇ ਲੱਛਣ ਦੱਸਦੇ ਗੁਰੂ ਜੀ ਇਹ ਵੀ ਕਹਿੰਦੇ ਨੇ ਕਿ ਉਹਦਾ ਇੱਕ ਇਹ ਵੀ ਲੱਛਣ ਹੁੰਦਾ ਹੈ ਕਿ ਨਹਿ ਨਿੰਦਿਆ ਨ ਉਸਤਤ ਜਾ ਕੈ, ਜਿਹਦੇ ਅੰਦਰ ਨਾ ਨਿੰਦਿਆ ਨਾ ਉਸਤਤ ਹੈ, ਉਹ ਬ੍ਰਹਮ ਗਿਆਨੀ ਦੇ ਗੁਣਾਂ ਦਾ ਮਾਲਕ ਹੈ। ਪਰ ਨਿੰਦਾ ਉਸਤਤ ਨਹਿ ਜਾ ਕੈ, ਕੰਚਨ ਲੋਹ ਸਮਾਨੋ, ਹਰਖ ਸੋਗ ਤੇ ਰਹਾ ਅਤੀਤਾ, ਜੋਗੀ ਤਾਹਿ ਬਖਾਨੋ। ਗੁਰੂ ਜੀ ਕਹਿੰਦੇ ਨੇ, ਸੱਚਾ ਜੋਗੀ ਉਹਨੂੰ ਬਿਆਨ ਕਰੋ ਜਿਹਦੇ ਵਾਸਤੇ ਪਰ ਨਿੰਦਾ ਉਸਤਤ ਨਹਿ ਜਾ ਕੈ, ਜਿਹਦੇ ਅੰਦਰ ਪਰਾਈ ਨਿੰਦਿਆ ਤੇ ਪਰਾਈ ਉਸਤਤ ਕਰਨ ਦੀ ਬਾਦੀ ਜਿਹਦੇ ਅੰਦਰ ਨਹੀਂ ਹੈ, ਉਹ ਸਹੀ ਮਾਇਨੇ ਜੋਗ, ਪਰਮਾਤਮਾ ਦਾ ਜੋਗ ਪ੍ਰਾਪਤ ਕਰ ਚੁੱਕਿਆ, ਅਨੁਭਵ ਕਰ ਚੁੱਕਿਆ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ ਛੋੜਿਆ, ਹੱਬ ਕਿਛ ਤਿਆਗੀ, ਮੈਂ ਸਭ ਕੁਝ ਤਿਆਗ ਦਿੱਤਾ, ਇਹ ਉਸਤਤ ਤੇ ਨਿੰਦਿਆ ਕਰਨੀ, ਗੁਰੂ ਜੀ ਕਹਿੰਦੇ ਨੇ। ਹੱਬੇ ਸਾਗ ਕੁੜਾਵੇ ਡਿਠੇ, ਤੂੰ ਪੱਲੇ ਤੈਂਡੇ ਲਾਗੀ। ਮੈਂ ਜੀਵਾਤਮਾ ਰੂਪ ਇਸਤਰੀ ਇਹ ਸਾਰਾ ਕੁਝ ਛੱਡ ਕੇ ਤੇਰੇ ਪੱਲੇ ਲੱਗ ਗਈ ਹਾਂ, ਭਾਵ ਤੇਰੇ ਗੁਣ ਗਾਇਨ ਹੀ ਕਰਦੀ ਹਾਂ। ਉਸਤਤ ਨਿੰਦਾ ਦੋਊ ਬਿਵਰਜਿਤ, ਤਜੋ ਮਾਨ ਅਪਮਾਨਾ। ਨਾ ਮਾਨ ਦੀ ਪਰਵਾਹ ਕਰੋ ਆਪਣੇ ਦੀ, ਤੇ ਨਾ ਕਿਸੇ ਦਾ ਅਪਮਾਨ ਕਰੋ। ਤੇ ਉਸਤਤ ਨਿੰਦਾ ਦੋਊ ਬਿਵਰਜਿਤ, ਦੋਏ ਮਨ੍ਹਾ ਨੇ। ਲੋਹਾ ਕੰਚਨ ਸਮ ਕਰ ਜਾਣੇ, ਤੇ ਮੂਰਤ ਭਗਵਾਨਾ।
ਇਹ ਹੈ, ਨਾ ਉਸਤਤ ਆਪਣੀ ਸੁਣ ਕੇ ਖੁਸ਼ ਹੋਵੋ, ਨਾ ਕਿਸੇ ਦੀ ਨਿੰਦਿਆ ਕਰਕੇ ਖੁਸ਼ ਹੋਵੋ। ਦੂਜੇ ਦੀ ਨਿੰਦਿਆ ਕਰਨੀ ਲੋਹੇ ਸਮਾਨ ਹੈ ਤੇ ਆਪਣੀ ਉਸਤਤ ਸਾਨੂੰ ਸੋਨੇ ਵਰਗੀ ਚੰਗੀ ਲੱਗਦੀ ਹੈ। ਇਹਨਾਂ ਦੋਵਾਂ ਪ੍ਰਭਾਵ ਤੋਂ ਉੱਪਰ ਉੱਠ ਜਾਓ। ਉਸਤਤ ਨਿੰਦਾ ਕਰੇ ਕਿਆ ਕੋਈ, ਜਬ ਆਪੇ ਵਰਤੈ ਏਕੋ ਸੋਈ। ਹੁਣ ਜੇ ਕਿਸੇ 'ਚ ਕੋਈ ਗੁਣ ਹੈ ਤੇ ਉਸ ਨੂੰ ਉਸਤਤ ਕਰਵਾਉਣ ਦਾ ਚਾਅ ਨਹੀਂ ਹੋਣਾ ਚਾਹੀਦਾ ਕਿ ਗੁਣ ਉਸ ਪ੍ਰਭੂ ਦਾ ਹੀ, ਉਸਨੇ ਬਖਸ਼ਿਆ ਹੈ। ਤੇ ਕਿਸੇ ਵਿਚਾਰੇ 'ਚ ਕੋਈ ਗੁਣ ਨਹੀਂ ਆਇਆ ਤੇ ਉਹ ਕਿਸੇ ਰੱਬੀ ਭਾਣੇ ਦੇ ਅਧੀਨ ਉਹ ਗੁਣਹੀਣ ਰਹਿ ਗਿਆ, ਉਸ ਨਾਲ ਅਸੀਂ ਨਫ਼ਰਤ ਨਹੀਂ ਕਰ ਸਕਦੇ। ਨਿੰਦਿਆ ਦੀ ਵਾਦੀ ਮਨੋਬਿਰਤੀ ਮਾੜੀ ਰੱਖ ਕੇ ਉਹਦੀ ਨਿੰਦਿਆ ਕਰੀਏ, ਇਹ ਵੀ ਸ਼ੋਭਾ ਨਹੀਂ ਦਿੰਦਾ, ਕਿਉਂਕਿ ਮੰਦੇ ਚੰਗੇ ਸਭ ਇਨਸਾਨ, ਨਾਨਕ ਉੱਤਮ ਨੀਚ ਨਾ ਕੋਏ। ਪਰਮਾਤਮਾ ਵੱਖ-ਵੱਖ ਰੋਲ ਕਰਵਾ ਰਿਹਾ ਹੈ, ਕਿਸੇ ਕੋਲੋਂ ਕੋਈ, ਕਿਸੇ ਕੋਲੋਂ ਕੋਈ, ਇਹ ਸਮਝਣਾ ਚਾਹੀਦਾ। ਉਸਤਤ ਨਿੰਦਾ ਦੋਊ ਪਰਹਰ, ਹਰ ਕੀਰਤ ਉਰ ਆਨੋ। ਪਰਮਾਤਮਾ ਦੀ ਕਿਰਤ ਕਮਾਈ, ਪਰਮਾਤਮਾ ਦੀ ਸਿਫਤ ਸਲਾਹ ਹਿਰਦੇ ਵਿੱਚ ਆਨੋ, ਉਰ ਆਨੋ ਮਾਅਨੇ ਹਿਰਦੇ ਵਿੱਚ ਲਿਆਵੋ। ਉਸਤਤ ਨਿੰਦਾ ਦੋਊ ਪਰਹਰ, ਇਹਨਾਂ ਨੂੰ ਆਪਣੇ ਅੰਦਰੋਂ ਦੋਵਾਂ ਨੂੰ ਤਿਆਗ ਕੇ। ਜਨ ਨਾਨਕ ਸਭ ਹੀ ਮੈਂ ਪੂਰਨ ਏਕ ਪੁਰਖ ਭਗਵਾਨੋ। ਜਦੋਂ ਸਾਰੇ ਵਿੱਚ, ਜਨ ਨਾਨਕ ਸਭ ਹੀ ਮੈਂ, ਜਦੋਂ ਸਾਰੇ ਵਿੱਚ ਪੂਰਨ ਏਕ ਪੁਰਖ ਭਗਵਾਨੋ, ਇੱਕ ਪਰਮਾਤਮਾ ਦੀ ਜੋਤ ਸਾਰੇ ਵਿੱਚ ਹੈ, ਫਿਰ ਅਸੀਂ ਕਿਸ ਤਰ੍ਹਾਂ ਕਿਸੇ ਦੀ ਉਸਤਤ ਜਾਂ ਨਿੰਦਿਆ ਕਰ ਸਕਦੇ ਹਾਂ? ਉਸਤਤ ਨਿੰਦਿਆ ਨਾਹਿ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ। ਕੋਈ ਬੰਦਾ ਸਹੀ ਮਾਇਨੇ 'ਚ ਮੁਕਤ ਹੈ ਵਿਕਾਰਾਂ ਤੋਂ, ਹਉਮੈ ਦੇ ਪ੍ਰਭਾਵ ਤੋਂ, ਦੂਜੇ ਪਾਪ ਤੋਂ, ਜਿਹੜਾ ਉਸਤਤ ਨਿੰਦਿਆ ਨਾਹਿ ਜੇ, ਜਿਹਦੇ ਅੰਦਰ ਉਸਤਤ ਨਿੰਦਿਆ ਨਹੀਂ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ। ਉਸ ਬੰਦੇ ਨੂੰ ਤੂੰ ਮੁਕਤ ਜਾਣੋ, ਜਿਹੜਾ ਬੰਦਾ ਇਹ ਉਸਤਤ ਨਿੰਦਿਆ ਦੋਵਾਂ ਤੋਂ ਉੱਪਰ ਉੱਠ ਜਾਂਦਾ ਹੈ। ਤੋ ਅਸੀਂ ਅਕਸਰ ਦੇਖਦੇ ਹਾਂ, ਖਾਸ ਕਰਕੇ ਮ੍ਰਿਤਕ ਦੇ ਸੰਬੰਧ ਵਿੱਚ ਜਦੋਂ ਕਿਤੇ ਦੁਸਹਿਰਾ ਹੁੰਦਾ ਹੈ, ਦਸਵਾਂ ਹੁੰਦਾ ਹੈ, ਉੱਥੇ ਅਕਸਰ ਦੇਖਿਆ ਗੁਜ਼ਰੇ ਪ੍ਰਾਣੀ ਲਈ ਕਈ ਦਫਾ ਸਟੇਜਾਂ ਤੇ ਚੜ੍ਹੇ ਹੋਏ ਜਿਹੜੇ ਲੀਡਰ ਹੁੰਦੇ ਨੇ, ਉਹ ਇੰਨਾ ਵਡਿਆਉਂਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵੀ ਝੂਠੀਆਂ ਹੀ ਵਡਿਆਈਆਂ ਕਰਦੇ ਨੇ। ਇਹ ਵੀ ਨਹੀਂ ਦੇਖਦੇ ਕਿ ਅਸੀਂ ਕਿੱਥੇ ਖੜ੍ਹੇ ਹਾਂ, ਗੁਰੂ ਦਰਬਾਰ 'ਚ ਖੜ੍ਹੇ ਹਾਂ। ਗੁਰੂ ਦਰਬਾਰ 'ਚ ਨਾ ਤੇ ਖੜ੍ਹੇ ਹੋ ਕੇ ਕਿਸੇ ਦੀ ਨਿੰਦਿਆ ਜਚਦੀ ਹੈ ਤੇ ਨਾ ਉਸਤਤ। ਇਹ ਤੇ ਗੁਰੂ ਘਰ ਦੀ ਬੇਅਦਬੀ ਕਰਨ ਵਾਲੀ ਗੱਲ ਹੈ। ਗੁਰੂ ਸਾਹਿਬ ਦੀ ਸ਼ਾਨ ਵਿੱਚ ਗੁਸਤਾਖੀ ਹੈ ਕਿ ਉਹਨਾਂ ਦੀ ਹਜ਼ੂਰੀ 'ਚ ਕਿਸੇ ਗਲਤ ਬੰਦੇ ਦੀ ਉਸਤਤ ਬਿਲਾ ਵਜ੍ਹਾ ਅਸੀਂ ਕਰੀ ਜਾਈਏ, ਲੋਕਾਂ ਦੇ ਸਾਹਮਣੇ ਵਡਿਆ ਕੇ ਦੱਸੀਏ, ਇਹ ਉਸਤਤ, ਐਸੀ ਉਸਤਤ ਤੇ ਨਿੰਦਿਆ ਨਾਲੋਂ ਵੀ ਭੈੜੀ ਹੈ। ਤੇ ਨਿੰਦਿਆ ਤੇ ਕਰਨੀ ਫਬਦੀ ਨਹੀਂ ਗੁਰੂ ਘਰਾਂ ਵਿੱਚ ਕਿਸੇ ਦੀ। ਕਰਨੀ ਤੇ ਤੁਹਾਨੂੰ ਗੁਰੂ ਘਰ ਤੋਂ ਬਾਹਰ ਨਿਕਲ ਕੇ ਹਰ ਪਾਸੇ ਪਰਮਾਤਮਾ ਹਾਜ਼ਰ ਨਾਜ਼ਰ ਹੈ। ਇਹ ਜੱਗ ਸੱਚਾ ਕੀ ਹੈ, ਕੋਠੜੀ ਸੱਚੇ ਕਾ ਵਿਸ਼ਵਾਸ। ਉਹ ਹਰ ਜਗ੍ਹਾ ਸਾਡੇ ਕਰਮ ਦੇਖ ਰਿਹਾ ਪਰਮਾਤਮਾ। ਕਿਸੇ ਵੀ ਥਾਂ ਤੇ ਅਸੀਂ ਇਹਨਾਂ ਬੁਰਾਈਆਂ ਤੋਂ ਬਚਣਾ ਹੈ, ਲੇਕਿਨ ਗੁਰੂ ਘਰਾਂ ਵਿੱਚ ਤੇ ਕਮ ਸੇ ਕਮ ਸ਼ਰਮ ਕਰੀਏ, ਉੱਥੇ ਬੇਲੋੜੀ ਉਸਤਤ, ਬੇਲੋੜੀ ਨਿੰਦਿਆ ਗੁਰੂ ਘਰਾਂ ਵਿੱਚ ਨਾ ਕਰਦੇ ਫਿਰੀਏ। ਇਹ ਸਾਨੂੰ ਸ਼ੋਭਾ ਨਹੀਂ ਦਿੰਦਾ। ਅਗਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਵਨ ਸਤਿਕਾਰ ਸਾਡੇ ਮਨ ਵਿੱਚ ਹੈ ਤੇ ਇਹਨਾਂ ਚੀਜ਼ਾਂ ਤੋਂ ਅਸੀਂ ਜ਼ਰੂਰ ਪਰਹੇਜ਼ ਕਰੀਏ ਕਿ ਗੁਰਬਾਣੀ ਵਿੱਚ ਦੋਵਾਂ ਚੀਜ਼ਾਂ ਨੂੰ ਬਰਾਬਰ ਸਮਝ ਕੇ ਸਾਨੂੰ ਵਰਜਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।